ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਤੀਜਾ। ਦੋ ਤੁਕੇ ਸਤਿਗੁਰ ਤੇ ਪਾਵੈ ਘਰ ਦਰ ਮਹਿਲ ਸੁਤਾਨ, ਗੁਰ ਸ਼ਬਦੀ ਚੁਕੈ ਅਭਿਮਾਨ। ਜਿਨ ਕੋ ਲਿਲਾਟ ਲਿਖਿਆ ਤੁਰ ਨਾਮ, ਅੰਦਰ ਨਾਮ ਸਦਾ ਸਦਾ ਧਿਆਵੈ, ਸਾਚੀ ਦਰਗਹਿ ਪਾਵੈ ਮਾਨ। ਰਹਾਉ। ਮਨ ਕੀ ਬਿਧ ਸਤਿਗੁਰ ਤੇ ਜਾਣੈ, ਅਨਦਿਨ ਲਾਗੈ ਸਦ ਹਰਿ ਸਿਉ ਧਿਆਨ। ਗੁਰ ਸ਼ਬਦ ਰਤੇ ਸਦਾ ਬੈਰਾਗੀ, ਹਰਿ ਦਰਗਹਿ ਸਾਚੀ ਪਾਵੈ ਮਾਨ। ਇਹ ਮਨ ਖੇਲੈ ਹੁਕਮ ਕਾ ਵਾਧਾ, ਇਹ ਖਿਨ ਮੈਂ ਦੈ ਦਿਸ ਫਿਰ ਆਵੈ। ਜੈ ਆਪੇ ਨਦਰ ਕਰੇ ਹਰਿ ਪ੍ਰਭ ਸਾਚਾ, ਤਾਂ ਇਹ ਮਨ ਗੁਰਮੁਖ ਤਤਕਾਲ ਬਸ ਆਵੈ। ਇਸ ਮਨ ਕੀ ਬਿਧ ਮਨ ਹੂੰ ਜਾਣੈ, ਬੂਝੈ ਸ਼ਬਦ ਵਿਚਾਰ। ਨਾਨਕ ਨਾਮ ਧਿਆਈ ਸਦਾ ਤੂੰ ਭਵ ਸਾਗਰ ਜਿਤ ਪਾਵੈ ਪਾਰ। ਮਲਾਰ ਮਹੱਲਾ ਤੀਜਾ। ਜੀਉ ਪ੍ਰਾਣ ਜੀਉ ਪਿੰਡ ਪ੍ਰਾਣ ਸਭ ਤੇ ਕੈ ਘਟ ਘਟ ਰਹਿ ਸਮਾਈ। ਇਕ ਸਭਨ ਮੈਂ ਅਵਰ ਨ ਜਾਣਾ, ਸਤਿਗੁਰੂ ਦਿਆ ਬੁਝਾਈ। ਮਨ ਮੇਰੇ ਨਾਮ ਰਹੋ ਲਿਵ ਲਾਈ। ਅੰਧ ਦਿਟ ਆਦਿਸ਼ਟੇ ਅਗੋਚਰ ਅਪਰੰਪਰ ਕਰਤਾ, ਗੁਰ ਕੈ ਸ਼ਬਦ ਹਰਿ ਧਿਆਈ। ਰਹਾਉ। ਮਨ ਤਨ ਭੀਜੈ ਇਕ ਲਿਵ ਲਾਗੈ, ਸਹਜੇ ਰਹੈ ਸਮਾਈ। ਗੁਰ ਪ੍ਰਸਾਦੀ ਬ੍ਰਹਮ ਭਉ ਭਾਗੈ, ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਗਤ ਮਤ ਤਬ ਹੀ ਪਾਈ। ਕੋਟ ਮਦੈ ਕਿਸੈ ਬੁਝਾਈ, ਤਿਨ ਰਾਮ ਨਾਮ ਲਿਵ ਲਾਈ। ਜੈ ਜੈ ਦੇਖਾਂ ਤੈ ਏਕੋ ਸੋਈ, ਗੁਰਮਤਿ ਬੁੱਧ ਪਾਈ। ਮਨ ਤਨ ਪ੍ਰਾਣ ਧਰੀ ਤੇ ਆਗੈ, ਨਾਨਕ ਆਪ ਗਵਾਈ। ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੁਖ ਨਿਵਾਰਨ, ਸ਼ਬਦ ਪਾਇਆ ਜਾਈ। ਭਗਤੀ ਰਤ ਸਦ ਵੈਰਾਗੀ, ਦ੍ਰਿੜ ਸਾਚੈ ਪਤ ਪਾਈ। ਮਨ ਮੇਰੇ ਮਨ ਸਿਉ ਰਹੋ ਸਮਾਈ। ਗੁਰਮੁਖ ਰਾਮ ਨਾਮ ਮਨ ਭੀਜੈ, ਹਰ ਸਤਿ ਸੇਤੀ ਲਿਵ ਲਾਈ। ਰਹਾਉ। ਮੇਰਾ ਪ੍ਰਭ ਆਤੇ ਅਗਮ ਅਗੋਚਰ, ਗੁਰਮਤਿ ਦੇ ਬੁਝਾਈ। ਸਚ ਸੰਜਮ ਕਰਨੀ ਹਰ ਕੀਰਤ, ਹਰ ਸੇਤੀ ਲਿਵ ਲਾਈ। ਆਪੇ ਸ਼ਬਦ ਸਾਚੇ ਸਾਖੀ, ਆਪੇ ਜਿਨ ਜੋਤੀ ਜੋਤ ਮਿਲਾਈ। ਦੇਹ ਕਾਚੀ ਪੌਣ ਬਜਾਈ, ਗੁਰਮੁਖ ਅੰਮ੍ਰਿਤ ਪਾਈ। ਆਪੇ ਸਾਜੈ ਸਭ ਕਾਰੈ ਲਾਈ, ਸੋ ਸਚ ਰਹਿ ਸਮਾਈ। ਨਾਨਕ ਨਾਮ ਬਿਨਾ ਕੋਈ ਕਿਛ ਨਹੀਂ, ਨਾਮੈ ਦੇ ਵਡਾਈ। ਮਲਾਰ ਮਹੱਲਾ ਤੀਜਾ। ਹਉਮੈ ਬਿਖ ਮਨ ਮੋਹਿਆ, ਲਦਿਆ ਜਗਰ ਭਾਰੀ। ਗੁਰ ਸ਼ਬਦ ਮੁਖ ਪਾਇਆ, ਹਉਮੈ ਬਿਕਰ ਮਾਰੀ। ਮਨ ਮੇਰੇ ਹਉਮੈ ਮੋਹ ਦੁਖ ਭਾਰੀ। ਭਵ ਜਲ ਜਗਤੇ ਨਾ ਜਾਈ, ਤਰਨਾ ਗੁਰਮੁਖ ਤਰ ਹਰਿ ਤਾਰੀ। ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਤੁਰਿਆ ਗੁਣੇ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਚੰਦਨ ਗੰਧ ਸੁਗੰਧ ਹੈ, ਬਹੁ ਵਾਸਨਾ ਬੇਕਾਰੀ। ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਵਿਸਤਾਰੀ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ ਹਰਿ ਹਰ ਉਰ ਧਾਰੀ। ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮੁਰਾਰੀ, ਮਨ ਜਪਿਆ ਨਾਮ ਮੁਰਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।